ਤੇ ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ।
ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਜੀ, ਜੋ ਹਰ ਸਾਲ ਦੀ ਤਰ੍ਹਾਂ ਅੱਜ ਇਸ ਸਾਲ ਵੀ ਗੁਰਦੁਆਰਾ ਬਾਬੇ ਸ਼ਹੀਦ ਸਿੰਘਾਂ ਤੋਂ ਜੋ ਪ੍ਰਬੰਧਕਾਂ ਨੇ ਬਹੁਤ ਸੁੰਦਰ ਪ੍ਰਬੰਧ ਕੀਤਾ ਆ, ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਪੰਜਾਂ ਪਿਆਰਿਆਂ ਅਗਵਾਈ ਵਿੱਚ ਜੋ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋ ਰਹੀ ਆ। ਗੁਰੂ ਕੀ ਸਾਧ ਸੰਗਤ ਦੇ ਨਗਰ ਕੀਰਤਨ ਦੀ ਮਰਿਆਦਾ ਉੱਨੀ ਸੌ ਅਠਾਈ ਦੇ ਵਿੱਚ ਸ੍ਰੀ ਮਾਨ ਸੰਤ ਬਾਬਾ ਬਸੰਤ ਸਿੰਘ ਜੀ ਨਿਰਮਲ ਕੁਟੀਆ ਜੌਹਰਾਂ ਵਾਲਿਆਂ ਨੇ ਪਹਿਲਾ ਨਗਰ ਕੀਰਤਨ ਉੱਨੀ ਸੌ ਅਠਾਈ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਦਾ, ਦੂਸਰਾ ਧੰਨ ਧੰਨ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਅਵਤਾਰ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਜਲੰਧਰ ਸ਼ਹਿਰ ਵਿੱਚ ਆਰੰਭ ਕੀਤੇ ਸੀਗੇ, ਗੁਰਸਿੱਖੀ ਦਾ ਪ੍ਰਚਾਰ ਕਰਨ ਵਾਸਤੇ, ਸੰਗਤਾਂ ਨੂੰ ਸਿੱਖੀ ਨਾਲ ਜੋੜਨ ਵਾਸਤੇ। ਸੋ ਸਾਧੂਆਂ ਦੀ ਕਿਰਪਾ ਸਦਕਾ ਉੱਨੀ ਸੌ ਅਠਾਈ ਤੋਂ ਲੈ ਕਰਕੇ ਉਹ ਨਗਰ ਕੀਰਤਨ ਜਲੰਧਰ ਸ਼ਹਿਰ ਵਿੱਚ ਹੁਣ ਵੀ ਚੱਲਦੇ ਆ ਰਹੇ, ਸੌ ਸਾਲ ਹੋਣ ਨੂੰ ਜਾ ਰਿਹਾ, ਥੋੜ੍ਹੇ ਸਾਲ ਰਹਿ ਗਏ। ਉਸੇ ਲੜੀ ਦੇ ਤਹਿਤ ਇਹ ਪਿੰਡਾਂ ਵਿੱਚ, ਨਗਰਾਂ ਵਿੱਚ ਸਾਧੂਆਂ ਦੀ ਕਿਰਪਾ ਸਦਕਾ ਨਗਰ ਕੀਰਤਨ ਸਜਾਏ ਜਾਂਦੇ ਆ। ਇਹ ਨਗਰ ਕੀਰਤਨ ਕੇਵਲ ਦਿਖਾਵੇ ਵਾਸਤੇ ਨਹੀਂ ਆ।
ਕੇਵਲ ਆਪਣੀ ਸੋਚ ਵਧਾਉਣ ਵਾਸਤੇ ਨਹੀਂ ਆ, ਇਹ ਨਗਰ ਕੀਰਤਨ ਸੰਗਤਾਂ ਨੂੰ ਸਿੱਖੀ ਨਾਲ ਜੋੜਨ ਵਾਸਤੇ, ਜਿਹੜਾ ਸੰਗਤਾਂ ਨੂੰ ਸਿੱਖੀ ਨਾਲ ਜੋੜਨ ਵਾਸਤੇ ਪਿਆਰ ਮਿਲੇ, ਸੰਗਤਾਂ ਨੂੰ ਸਿੱਖੀ ਨਾਲ ਜੋੜਨ ਦੀ ਦੀ ਸੇਧ ਮਿਲੇ, ਸੰਗਤਾਂ ਦੇ ਮਨ 'ਚ ਉਤਸ਼ਾਹ ਹੋਵੇ ਵੀ ਅਸੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਅੰਮ੍ਰਿਤ ਛਕਣਾ ਆ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਡੇ ਲਈ ਏਡੀ ਵੱਡੀ ਕੁਰਬਾਨੀ ਕੀਤੀ ਆ, ਜਿਹਦਾ ਕੋਈ ਲਾਸਾਨੀ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਰਗਾ ਸੰਸਾਰ ਦੇ ਉੱਤੇ। ਹਰ ਸੰਗਤ ਜਿਨ੍ਹਾਂ ਨੇ ਆਪਣੇ ਹੱਥੀਂ ਪਿਤਾ ਜੀ ਨੂੰ ਤੋਰਿਆ ਦਿੱਲੀ ਧਰਮ ਦੀ ਰਾਖੀ ਕਰਨ ਵਾਸਤੇ, ਆਪਣਾ ਸੀਸ ਦਾ ਬਲੀਦਾਨ ਦੇਣ ਵਾਸਤੇ, ਆਪਣੇ ਹੱਥੀਂ ਆਪਣੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ ਦਸ ਲੱਖ ਦੇ ਘੇਰੇ ਦੇ ਵਿੱਚ ਲੜਾਈ ਕਰਨ ਵਾਸਤੇ, ਜੰਗ ਕਰਨ ਵਾਸਤੇ ਭੇਜਿਆ।
ਬਸ ਤੋਰ ਹੀ ਦਿਓ ਦੋ ਮਿੰਟ ਅਰਦਾਸ ਹੋ ਗਈ ਹੈ।
ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ।
ਤੋਰ ਦੋ, ਤੋਰ ਦੋ, ਤੋਰ ਦੋ।
ਸਾਧ ਸੰਗਤ, ਜਿਹੜਾ ਬੱਚਾ ਸੱਤ ਸਾਲ ਦਾ ਹੋਵੇ, ਨੌ ਸਾਲ ਦਾ, ਜੇ ਮਾੜੀ ਜਿਹੀ ਭੂਰੀ ਵੱਟੀ ਹੈ ਨਾ, ਬੱਚਾ ਚੀਕਾਂ ਮਾਰਨ ਲੱਗ ਜਾਂਦਾ। ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਹਿਬਜ਼ਾਦੇ ਭਰੀ ਕਚਹਿਰੀ, ਮੁਸਲਮਾਨਾਂ ਦੀ ਕਚਹਿਰੀ ਵਿੱਚ, ਜਿੱਥੇ ਨੰਗੀਆਂ ਤਲਵਾਰਾਂ, ਨੇਜੇ ਆ, ਬੁਰਛੇ ਜਿਹੇ ਲੋਕ ਖੜੇ ਆ, ਜਿਹੜੇ ਕਹਿ ਰਹੇ ਵੀ ਮੁਸਲਮਾਨ ਬਣ ਜਾਓ, ਵਜੀਦੇ ਨੂੰ ਸਲਾਮ ਕਰਦੇ ਹੋ। ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਸਾਹਿਬਜ਼ਾਦੇ ਜਿਹਨਾਂ ਨੇ ਗੱਜ ਕੇ ਫਤਿਹ ਬੁਲਾਈ ਸੀ ਕਚਹਿਰੀ ਵਿੱਚ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਕਚਹਿਰੀ ਦੰਗ ਰਹਿ ਗਈ ਸੀ, ਹੱਕੇ ਬੱਕੇ ਰਹਿ ਗਏ ਸੀ ਵੀ ਇਹ ਕੀ ਹੋਇਆ। ਕਿਉਂ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਲਾਲ ਸੀਗੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਾਹਿਬਜ਼ਾਦੇ ਸੀਗੇ। ਦੇਖਣ ਨੂੰ ਭਾਵੇਂ ਉਮਰਾਂ ਸੀਗੀਆਂ ਛੋਟੀਆਂ, ਪਰ ਗੁਰੂ ਕੀ ਸਾਧ ਸੰਗਤ ਉਹ ਪੂਰਨ ਬ੍ਰਹਮ ਗਿਆਨੀ ਸੀਗੇ। ਤਾਂ ਹੀ ਕਿਹਾ ਜਾਂਦਾ ਵੀ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜਿਹਨੇ ਸਾਡੇ ਵਾਸਤੇ ਬਹੁਤ ਵੱਡੀ ਕੁਰਬਾਨੀ ਕੀਤੀ ਆ। ਅੱਜ ਸਾਨੂੰ ਲੋੜ ਆ ਆਪਣੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਤੋਂ ਸੇਧ ਲੈਣ ਦੀ। ਜਿਹੜੇ ਆਪਾਂ ਦਾੜ੍ਹੀ ਕੱਟ ਕੇ ਸੋਹਣੇ ਬਣਦੇ ਆ, ਇਹ ਗਲਤ ਤਰੀਕਾ ਆ। ਜਿਹੜਾ ਦਾੜ੍ਹੀ ਰੱਖੀ ਉਹ ਕਈ ਕੈਮੀਕਲ ਲਾ ਕੇ ਇਕੱਠੀ ਕਰ ਲੈਂਦੀ, ਉਹ ਵੀ ਗਲਤ ਤਰੀਕਾ ਆ। ਦਾੜਾ ਖੁੱਲ੍ਹਾ ਹੋਵੇ, ਸੋਹਣਾ ਪ੍ਰਕਾਸ਼ ਲੱਗਦਾ, ਸ਼ੋਭਾ ਬਣਦੀ ਆ। ਜਿਹੜੇ ਪੁਰਾਤਨ ਗੁਰਸਿੱਖਾਂ ਦੇ ਦਾੜੇ ਆਪਾਂ ਤਸਵੀਰਾਂ ਦੇਖਦੇ ਆ, ਉਹ ਸਤਿਗੁਰਾਂ ਨੇ ਕਿੰਨੀ ਕਿਰਪਾ ਕੀਤੀ ਆ। ਉਹ ਪੁਰਾਤਨ ਮਰਿਆਦਾ ਨੂੰ ਆਪਾਂ ਬਹਾਲ ਰੱਖੀਏ। ਇਹ ਨਗਰ ਕੀਰਤਨ ਸਜਾਉਣ ਦੇ ਇਹੀ ਲਾਭ ਆ। ਨਗਰ ਕੀਰਤਨ ਸਜਾਉਣ ਵਾਸਤੇ ਉਹ ਉਦਮ ਕੀਤਾ ਜਾਂਦਾ, ਇਹੀ ਆ ਸਭ ਤੋਂ ਵੱਡਾ ਉਦਮ। ਤੇ ਸੰਗਤਾਂ ਸਿੱਖੀ ਨਾਲ ਜੁੜ ਜਾਣ। ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਆ, ਉਹ ਖੰਡੇ ਬਾਟੇ ਅੰਮ੍ਰਿਤ ਛਕ ਕੇ, ਗੁਰੂ ਗ੍ਰੰਥ ਸਾਹਿਬ ਜੁੜ ਕੇ, ਬਾਣੀ ਪੜ੍ਹ ਕੇ ਸਿੱਖ ਧਰਮ ਦੀ ਮਰਿਆਦਾ ਨੂੰ ਗ੍ਰਹਿਣ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਉਣ। ਅੱਜ ਸਾਹਿਬਾਂ ਨੇ ਬਹੁਤ ਕਿਰਪਾ ਕੀਤੀ ਆ। ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਨੂੰ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੋਵੇ। ਹੁਣ ਆਪਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਛਤਰ ਛਾਇਆ ਹੇਠ ਚਾਲੇ ਪਾਉਣੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਸਾਰਿਆਂ ਦਾ ਰਸਨਾ ਨਾਲ ਜਾਪ ਕਰਨਾ ਵਾਹਿਗੁਰੂ ਸਤਿਨਾਮ ਵਾਹਿਗੁਰੂ ਦਾ। ਰਾਗੀ ਸਿੰਘ ਕੀਰਤਨ ਕਰਨਗੇ, ਜਿਹਨਾਂ ਸੇਵਾ ਕਰਨੀ ਉਹ ਸੇਵਾ ਵੀ ਕਰਨ, ਜਿਹਨੇ ਖਿਆਲ ਰੱਖਣਾ ਉਹ ਖਿਆਲ ਵੀ ਰੱਖਣ, ਤਾਂ ਕਿ ਸਾਡੇ ਸਾਰਿਆਂ ਦੀ ਹਾਜ਼ਰੀ ਲੱਗਦੀ ਹੋਵੇ। ਸਾਹਿਬ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਤੇ ਸਾਹਿਬ ਸੱਚੇ ਪਾਤਸ਼ਾਹ ਨੇ ਜੋ ਸਾਡੇ ਗੁਰੂ ਹਰਗੋਬਿੰਦ ਸਾਹਿਬ ਨੇ ਚਰਨ ਪਾ ਕੇ ਸਥਾਨ ਨੂੰ ਸੁਭਾਗ ਭਾਗ ਲਾਏ ਆ ਤੇ ਮਹਾਂਪੁਰਸ਼ਾਂ ਨੇ ਪ੍ਰਗਟ ਕੀਤਾ ਸਥਾਨ ਬਾਬਾ ਬਸੰਤ ਸਿੰਘ ਜੀ ਨੂੰ, ਬਾਬਾ ਗਿਆਨ ਸਿੰਘ ਜੀ, ਬਾਬਾ ਹਰਭਜਨ ਸਿੰਘ ਰੰਕ ਜੀ ਹੁਣੀ ਇਹਦੀ ਸ਼ਾਨ ਵਧਾਉਣ ਵਾਸਤੇ, ਇੰਨੇ ਸੋਹਣੇ ਸੋਹਣੇ ਸਮਾਗਮ ਹੋਣ ਵਾਸਤੇ, ਇੰਨੇ ਸੋਹਣੇ ਸੋਹਣੇ ਦੀਵਾਨ ਸਜਣ ਵਾਸਤੇ ਮਹਾਂਪੁਰਸ਼ਾਂ ਨੇ ਸੰਗਤ ਨੂੰ ਉਤਸ਼ਾਹ ਬਖਸ਼ਿਆ ਨੀਂਹ ਰੱਖ ਕੇ ਤੇ ਕਿਰਪਾ ਕੀਤੀ ਵੀ ਸਾਧ ਸੰਗਤ, ਇਹ ਸਥਾਨ ਆ ਮੀਰੀ ਪੀਰੀ ਮਾਲਕ ਛੇਵੇਂ ਸ਼ਹਿਨਸ਼ਾਹ ਦਾ, ਜਿਹਨਾਂ ਕੋਲ ਮੀਰੀ ਵੀ ਤੇ ਜਿਹਨਾਂ ਕੋਲ ਪੀਰੀ ਵੀ ਹੈ। ਕਹਿੰਦੇ ਜਿੰਨੀ ਵੱਧ ਚੜ੍ਹ ਕੇ ਸੇਵਾ ਕਰੋਗੇ ਉਹਨੀਆਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਅੱਜ ਸਾਨੂੰ ਬਹੁਤ ਲੋੜ ਆ, ਅਸੀਂ ਬੜਾ ਰੌਲਾ ਪਾਉਂਦੇ ਆ ਵੀ ਦਾੜ੍ਹੀ ਨਾ ਕੱਟੀਏ, ਦਾੜ੍ਹੀ ਨਾ ਕੱਟੀਏ, ਸ਼ਰਾਬ ਨਾ ਪੀਏ, ਨਸ਼ਾ ਨਾ ਵਰਤੀਏ। ਜਿਹੜੇ ਸਿੱਖਾਂ ਸਿੱਖਾਂ ਦੇ ਘਰ ਦੇ ਬੱਚੇ ਆ, ਉਹਨਾਂ ਬਾਰੇ ਦਾੜ੍ਹੀ ਕੱਟਣੀ ਇੱਕ ਬਹੁਤ ਮਹਾਂ ਪਾਪ ਆ। ਇਹ ਮਹਾਂਪਾਪ ਤੋਂ ਬਚਣ ਵਾਸਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਖੁਸ਼ੀਆਂ ਲੈਣ ਵਾਸਤੇ ਸਾਬਤ ਸੂਰਤ ਹੋਈਏ। ਬਾਣੀ ਬਚਨਾਂ ਵੀ ਸਾਬਤ ਸੂਰਤ, ਇਸ ਕਰਕੇ ਦਸਤਾਰ ਵੀ ਸਜਾਈਏ ਤੇ ਦਸਤਾਰ ਦੀ ਜਿਹੜੀ ਸ਼ਾਨ ਆ ਉਹਨੂੰ ਬਰਕਰਾਰ ਰੱਖੀਏ। ਹੁਣ ਗਰੀਬ ਦਾ ਕਿਰਪਾ ਕਰ ਰਹੇ ਆ, ਸਾਰੀਆਂ ਸੰਗਤਾਂ ਚਾਲੇ ਪਾਉਣ ਦੀ ਕਿਰਪਾ ਕਰਨੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸੁਭਾਇਮਾਨ ਹੋਣਗੇ। ਪੰਜ ਪਿਆਰੇ ਥੋੜ੍ਹਾ ਅੱਗੇ ਜਾ ਕੇ ਇਕੱਠੇ ਬੈਠਣਗੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ।
ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸਾਰੀਆਂ ਸੰਗਤਾਂ ਨੂੰ ਇੱਕ ਵਾਰੀ ਫੇਰ ਮਹਾਂਪੁਰਸ਼ਾਂ ਵੱਲੋਂ ਬਹੁਤ ਬਹੁਤ ਵਧਾਈਆਂ ਹੋਣ। ਧੰਨ ਗੁਰੂ ਗੋਬਿੰਦ ਉਸ ਧਰਤੀ ਤੇ ਪ੍ਰਕਾਸ਼ ਧਾਰਿਆ, ਇਸ ਵਰਲਡ ਦੇ ਸਾਡੇ ਸੰਸਾਰ ਨੂੰ ਠਾਰਨਾ ਕੀਤਾ। ਸੋਲਾਂ ਸੌ ਚੌਂਹਠ ਈਸਵੀ ਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਗ੍ਰਹਿ ਵਿਖੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਦੀ ਕੁੱਖ ਨੂੰ ਭਾਗ ਲਾਏ। ਇਸ ਸੰਸਾਰ ਦੇ ਉੱਤੇ ਆ ਕੇ ਵੱਡੇ ਵੱਡੇ ਪਰਉਪਕਾਰ ਕੀਤੇ। ਉਸ ਵੇਲੇ ਦਾ ਵੱਡਾ ਪੀਰ ਭੀਖਨ ਸ਼ਾਹ ਫਕੀਰ ਅੱਜ ਚੜ੍ਹਦੇ ਪਾਸੇ ਨੂੰ ਸਜਦਾ। ਧੰਨ ਗੁਰੂ ਗੋਬਿੰਦ ਸਿੰਘ ਉਹ ਭੀਖਨ ਸ਼ਾਹ ਫਕੀਰ ਕਹਿਣ ਲੱਗਾ, ਇੱਧਰਲੇ ਪਾਸੇ ਮੇਰਾ ਬੱਲਾ ਆਇਆ ਹੈ ਅੱਲਾ, ਇਸ ਕਰਕੇ ਮੈਂ ਇੱਧਰ ਨੂੰ ਆ ਕੇ ਚੜ੍ਹਦੇ ਪਾਸੇ ਸਜਦਾ ਕੀਤਾ ਹੈ। ਦਰਸ਼ਨ ਕਰਨ ਵਾਸਤੇ ਪਟਨਾ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਤੇ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ।